ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ, ਪੂਰਾ ਦੇਖਿਓ ਐਂਡ ਤੱਕ। ਤੇ ਗੱਲ ਕਰਾਂਗੇ sidhu moosewala ਦੇ ਛੋਟੇ ਬ੍ਰਦਰ ਦੀ। ਤੇ ਇੱਕ ਵੀਡੀਓ ਬਹੁਤ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਆ ਕਿ ਬੱਚਾ ਜਿਹੜਾ ਹੈਗਾ ਕਹਿੰਦੇ ਸੁੱਤੇ ਪਏ ਨਾ ਗੁਣਗੁਣਾਉਣ ਲੱਗ ਗਿਆ ਕਿਤੇ, ਤੇ ਲੋਕਾਂ ਨੂੰ ਲੱਗਣ ਲੱਗ ਗਿਆ ਕਿ ਹਾਂ ਵੀ ਕਿਤੇ sidhu moosewala ਦੀ ਰੂਹ ਹੀ ਆ ਗਈ ਕਿਤੇ ਵਿੱਚ, ਕਿ ਉਹ ਗਾਣੇ ਗਾਉਣ ਲੱਗ ਗਿਆ ਬੱਚਾ। ਤੇ ਵੀਡੀਓ ਪੂਰੀ ਐਂਡ ਤੱਕ ਦੇਖਿਓ, ਵੀਡੀਓ ਬਹੁਤ ਸੋਹਣੀ ਆ ਤੇ ਬੜੀ ਪਿਆਰੀ ਵੀਡੀਓ ਆ। ਤੇ ਤੁਸੀਂ ਵੀਡੀਓ ਨੂੰ ਦੇਖਿਓ ਧਿਆਨ ਨਾਲ ਤੇ ਵੀਡੀਓ ਨੂੰ ਆਪਣਾ ਦੇਖ ਕੇ ਪਿਆਰ ਦਿਓ। ਜੋ ਵੀ ਤੁਹਾਡਾ ਕਮੈਂਟ ਦੇ ਵਿੱਚ sidhu moosewala ਦੇ ਫੈਮਿਲੀ ਵਾਸਤੇ ਜੋ ਵੀ ਤੁਹਾਡੇ ਦਿਲ ਦੇ ਵਿੱਚ ਪਿਆਰ ਹੈਗਾ ਆ, ਉਹਨੂੰ ਜ਼ਰੂਰ ਤੁਸੀਂ ਕਮੈਂਟ ਦੇ ਵਿੱਚ ਦੱਸਿਓ। ਤੇ ਵੀਡੀਓ ਮੈਂ ਤੁਹਾਨੂੰ ਦਿਖਾ ਰਿਹਾ, ਤੁਸੀਂ ਵੀਡੀਓ ਦੇਖੋ। ਮੈਨੂੰ ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ ਇਹ ਵੀ ਬੱਚਾ ਕੁਝ ਕਰੂਗਾ। ਹੈਂ ਫਿਰ ਹੈਗਾ ਤਾਂ sidhu moosewala ਦਾ ਭਰਾ ਹੀ ਆ, ਖੂਨ ਤਾਂ ਫਿਰ ਇੱਕ ਹੀ ਆ ਨਾ। ਇਹ ਬੱਚਾ ਜ਼ਰੂਰ ਅੱਗੇ ਜਾ ਕੇ ਬਹੁਤ ਵਧੀਆ ਕਰੇਗਾ, ਬਹੁਤ ਵਧੀਆ ਨਾਂ ਰੋਸ਼ਨ ਕਰੇਗਾ ਆਪਣੇ ਮਾਤਾ ਪਿਤਾ ਦਾ, ਜਿੱਦਾਂ sidhu moosewala ਨੇ ਕੀਤਾ ਸੀਗਾ। ਤੇ ਇਹ ਵੀ ਬੱਚਾ ਇੱਦਾਂ ਹੀ ਅਸੀਂ ਕਹਿੰਦੇ ਹਾਂ ਕਿ ਪਰਮਾਤਮਾ ਰੰਗ ਲਾਏ ਤੇ ਬਹੁਤ ਵਧੀਆ ਇਹਨਾਂ ਦਾ ਘਰ ਸੁਖੀ ਰਵੇ ਤੇ ਹੁਣ ਕਿਸੇ ਦੀ ਬੁਰੀ ਨਜ਼ਰ ਨਾ ਲੱਗੇ ਇਹਨਾਂ ਦੇ ਘਰਦਿਆਂ ਨੂੰ। ਤੇ ਬਾਕੀ ਆ ਵੀਡੀਓ ਨੂੰ ਇੱਥੇ ਖਤਮ ਕਰਦੇ ਹਾਂ। ਵੀਡੀਓ ਬਹੁਤ ਸੋਹਣੀ ਸੀਗੀ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ ਕਰ ਦਿਓ, ਸ਼ੇਅਰ ਕਰ ਦਿਆ ਕਰੋ ਯਾਰ, ਤੇ ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਿਆ ਕਰੋ। ਤੇ ਮਿਲਦੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।